ਉਹ ਕਿਹੜਾ ਜਾਲ ਆ ਜਿਹੜਾ ਵੈਰੀ ਨੇ ਵਿਛਾਇਆ ਆ ਸਾਨੂੰ ਫਸਾਉਣ ਦੇ ਲਈ ਆਓ ਅਸੀਂ ਦੇਖਦੇ ਹਾਂ ਪਹਿਲਾ ਯੋਹਾਨਾ ਉਹਦਾ 2 ਨੰਬਰ ਅਧਿਆਏ ਉਹਦੀ 16 ਨੰਬਰ ਪੰਕਤੀ ਵਿੱਚ ਐਦਾਂ ਲਿਖਿਆ ਆ ਕਹਿੰਦਾ ਕਿਉਂਕਿ ਸਭੋ ਕੁਝ ਜੋ ਸੰਸਾਰ ਵਿੱਚ ਹੈ ਅਰਥਾਤ ਸਰੀਰ ਦੀ ਕਾਮਨਾ ਅਤੇ ਨੇਤਰਾਂ ਦੀ ਕਾਮਨਾ ਅਤੇ ਜੀਵਨ ਦਾ ਅਭਿਮਾਨ ਸੋ ਪਿਤਾ ਤੋਂ ਨਹੀਂ ਸਗੋਂ ਸੰਸਾਰ ਤੋਂ ਹੈ ਜੋ ਵੀ ਕੁਝ ਵਾਟੇਵਰ ਜੋ ਕੁਝ ਵੀ ਸੰਸਾਰ ਦੇ ਵਿੱਚ ਆ ਕਹਿੰਦਾ ਉਹ ਪਿਤਾ ਤੋਂ ਨਹੀਂ ਆ ਕਿਹੜੀਆਂ ਚੀਜ਼ਾਂ ਅਰਥਾਤ ਸਰੀਰ ਦੀ ਕਾਮਨਾ ਲਸਟ ਆਫ ਬੋਡੀ ਉਹ ਚਾਹਤਾ ਜਿਹੜੀਆਂ ਸਰੀਰਕ ਉਹ ਪਰਮੇਸ਼ਵਰ ਤੋਂ ਨਹੀਂ ਆ ਨੰਬਰ 2 ਲਸਟ ਆਫ ਆਈਸ ਜਾਂ ਲਸਟ ਆਫ ਸਾਈਟ ਜੋ ਸਾਡੀ ਨੈਤਰਾਂ ਦੀ ਕਾਮਨਾ ਹੈ ਅਤੇ ਜੀਵਨ ਦਾ ਅਭਿਮਾਨ ਜੋ ਸਾਡੇ ਜੀਵਨ ਦੇ ਵਿੱਚ ਘਮੰਡ ਦੀਆਂ ਗੱਲਾਂ ਆ ਜਿੰਨਾਂ ਚੀਜ਼ਾਂ ਦਾ ਅਸੀਂ ਕਮਾਂਡ ਕਰਦੇ ਆ ਉਹ ਵੀ ਪਰਮੇਸ਼ਵਰ ਤੋਂ ਨਹੀਂ ਆਰ ਇਹੇ ਤਿੰਨ ਚੀਜ਼ਾਂ ਆ ਜਿਨ੍ਹਾਂ ਨੂੰ ਸ਼ੈਤਾਨ ਇਸਤੇਮਾਲ ਕਰਦਾ ਆ ਇੱਕ ਵਿਸ਼ਵਾਸੀ ਨੂੰ ਟ੍ਰੈਪ ਕਰਨ ਦੇ ਲਈ ਇੱਕ ਵਿਸ਼ਵਾਸੀ ਨੂੰ ਆਪਣੇ ਜਾਲ ਵਿੱਚ ਫਸਾਉਣ ਦੇ ਲਈ ਇੰਨਾ ਹੀ ਤਿੰਨਾਂ ਚੀਜ਼ਾਂ ਦਾ ਇਸਤੇਮਾਲ ਕਰਦਾ ਆ ਉਹ ਉਹ ਸਾਡੇ ਅੰਦਰ ਸਰੀਰ ਦੀਆਂ ਖੁਆਇਸ਼ਾਂ ਨੂੰ ਪੈਦਾ ਕਰਦਾ ਆ ਤੇਰੇ ਕੋਲੇ ਬਹੁਤ ਵਧੀਆ ਗੱਡੀ ਹੋਣੀ ਚਾਹੀਦੀ ਆ ਗੱਡੀ ਹੈਗੀ ਆ ਬਹੁਤ ਸੋਹਣੀ ਸਾਰਾ ਕੁਝ ਸਰਦਾ ਆ ਇਸ ਤੋਂ ਬੈਸਟ ਹੋਣੀ ਚਾਹੀਦੀ ਆ ਉਹਦਾ ਧਿਆਨ ਡਿਸਟਰੈਕਟ ਕਰਦਾ ਆ ਪਰਮੇਸ਼ਵਰ ਦੇ ਵੱਲ ਪਰਮੇਸ਼ਵਰ ਦੇ ਘਰ ਵਿੱਚ ਜਾ ਕੇ ਤੂੰ ਇੰਨਾ ਟਾਈਮ ਲਾਉਣਾ ਆ ਤੂੰ ਹੋਰ ਥੋੜਾ ਜਿਹਾ ਓਵਰ ਟਾਈਮ ਲਗਾ ਕੇ ਤੂੰ ਐਦੋਂ ਵੱਡੀ ਗੱਡੀ ਲੈ ਸਕਦਾ ਆ ਤੈਨੂੰ ਇੰਨੀ ਸੇਵਾ ਕਰਦਾ ਜਿਹੜੀ ਤੂੰ ਚੈਰਿਟੀ ਕਰਦਾ ਆ ਜਾਂ ਜਿਹੜਾ ਤੂੰ ਟਾਇਤ ਪ੍ਰਭੂ ਦੇ ਘਰ ਦੇ ਵਿੱਚ ਦਿੰਦਾ ਆ ਜੇ ਤੂੰ ਇਹਨੂੰ ਵੀ ਸੇਵ ਕਰ ਲਵੇਂ ਤੂੰ ਵੱਡਾ ਮਕਾਨ ਬਣਾ ਸਕਦਾ ਆ ਜਾਂ ਤੂੰ ਹੀ ਸਭ ਤੋਂ ਬਿਊਟੀਫੁੱਲ ਹੋਣਾ ਚਾਹੀਦਾ ਆ ਸਭ ਤੋਂ ਬੈਸਟ ਚੀਜ਼ਾਂ ਤੇਰੇ ਕੋਲ ਹੋਣੀਆਂ ਚਾਹੀਦੀਆਂ ਆ ਸਰੀਰਕ ਕਾਮਨਾਵਾਂ ਤੂੰ ਫਲਾਣੇ ਦੇ ਛੇ ਦੇ ਵਿੱਚ ਸੈਟਲ ਚਾਹੀਦਾ ਆ ਤੇਰਾ ਰੁਤਬਾ ਇੰਨਾ ਵੱਡਾ ਚਾਹੀਦਾ ਆ ਸਰੀਰ ਦੀ ਕਾਮਨਾ ਉਹ ਇਦਾਂ ਜਾਲ ਵਿਛਾਉਂਦਾ ਹੈ ਅੱਗੇ ਨੰਬਰ 2 ਨੇਤਰਾਂ ਦੀ ਕਾਮਨਾ ਅੱਖਾਂ ਨੂੰ ਫਸਾਉਂਦਾ ਹੈ ਸਾਡੀਆਂ ਅੱਖਾਂ ਦੇ ਸਾਹਮਣੇ ਉਹ ਇਹੋ ਜਿਹੀਆਂ ਚੀਜ਼ਾਂ ਲੈ ਕੇ ਆਉਂਦੇ ਆ ਕਿ ਅੱਖਾਂ ਲੁਭਾਈਆਂ ਜਾਂਦੀਆਂ ਆ ਜਦੋਂ ਕਿਸੇ ਦਾ ਧਨ ਜ਼ਿਆਦਾ ਦੇਖਣਾ ਜਿਸ ਇਹਦਾ ਸੋਨਾ ਜ਼ਿਆਦਾ ਦੇਖਣਾ ਉਹਦੇ ਰਾਈ ਉਸ ਚੀਜ਼ ਦੇ ਵਿੱਚ ਫਸ ਜਾਣ ਜਾਂ ਮੋਬਾਈਲ ਸਾਰਿਆਂ ਦੇ ਕੋਲ ਆ ਪਰ ਇਸਤੇਮਾਲ ਕਰਨਾ ਤੁਹਾਡੀ ਫ੍ਰੀ ਵਿਲਿਅਮ ਕਿ ਤੁਸੀਂ ਉਹਨੂੰ ਕਿੱਦਾਂ ਇਸਤੇਮਾਲ ਕਰਦੇ ਹੋ ਇੰਟਰਨੈਟ ਦੀ ਫੈਸਿਲਿਟੀ ਵੀ ਸਾਰਿਆਂ ਦੇ ਲਈ ਆ ਕੋਈ ਪ੍ਰਚਾਰ ਸੁਣਦੇ ਆ ਤੇ ਕੋਈ ਕਹਤ ਆਪ ਚੀਜ਼ਾਂ ਨੂੰ ਸੁਣਦਾ ਆ ਕੋਈ ਉਸੇ YouTube ਦੇ ਉੱਤੋਂ ਪਰਮੇਸ਼ਵਰ ਦੀ ਮਹਿਮਾ ਨੂੰ ਸੁਣਦਾ ਆ ਕੋਈ ਸੇਮ YouTube ਦੇ ਰਹੀ ਅਸ਼ਲੀਲ ਗੀਤਾਂ ਨੂੰ ਸੁਣਦਾ ਆ ਕੋਈ ਉੱਥੇ ਪਰਮੇਸ਼ਵਰ ਦੇ ਵਚਨ ਨੂੰ ਪੜ੍ਹਦਾ ਆ ਤੇ ਕੋਈ ਉੱਥੇ ਨਾਨਸੈਂਸ ਚੀਜ਼ਾਂ ਨੂੰ ਦੇਖਦਾ ਆ ਵਚਨ ਚ ਲਿਖਿਆ ਸਰੀਰ ਦਾ ਦੀਵਾ ਆਖਿਆ ਜੇਕਰ ਤੇਰੇ ਨੇਤਰ ਜਿਹੜੇ ਆਹੇ ਸਾਫ ਆ ਤੇਰਾ ਇਹ ਦੀਵਾ ਜਿਹੜਾ ਸਹੀ ਆ ਰੋਸ਼ਨ ਆ ਤੇ ਤੇਰਾ ਸਾਰਾ ਸਰੀਰ ਹੀ ਰੋਸ਼ਨ ਆ ਮਤਲਬ ਜੋ ਕੁਝ ਇਹਨਾਂ ਅੱਖਾਂ ਦੇ ਰਾਹੀਂ ਤੁਸੀਂ ਦੇਖਦੇ ਆ ਉਹ ਤੁਹਾਡੇ ਅੰਦਰ ਜਾਂਦਾ ਆ ਇਹ ਦਰਵਾਜ਼ੇ ਆ ਕਈ ਵਾਰੀ ਇਹਨਾਂ ਨੂੰ ਵੈਰੀ ਬਹੁਤ ਜ਼ਬਰਦਸਤ ਤਰੀਕੇ ਨਾਲ ਇਸਤੇਮਾਲ ਕਰਦਾ ਆ ਜੇਕਰ ਤੁਸੀਂ ਹਾਰਰ ਚੀਜ਼ਾਂ ਦੇਖੋਗੇ ਡਰਾਉਣੀਆਂ ਚੀਜ਼ਾਂ ਦੇਖੋਗੇ ਟੈਲੀਵਿਜ਼ਨ ਤੇ ਮੋਬਾਈਲ ਤੇ ਫੇਰ ਵੈਰੀ ਨੇ ਬਹੁਤ ਛੇਤੀ ਤੁਹਾਡੇ ਜੀਵਨ ਦੇ ਵਿੱਚ ਆ ਜਾਣਾ ਕਾ ਕਿ ਉਹਨੇ ਕਿਹਾ ਇਹਨੂੰ ਤਾਂ ਮੈਂ ਬਹੁਤ ਪਸੰਦ ਹੈ ਐਨਾ ਇੰਟਰਸਟ ਹੈ ਇਹਨੂੰ ਮੇਰੇ ਵਿੱਚ ਇਹ ਔਨਲਾਈਨ ਕਾਤੇ ਦੇਖਦਾ ਮੈਂ ਪ੍ਰੈਕਟੀਕਲ ਜਾ ਕੇ ਇਹਨੂੰ ਦਿਖਾ ਦਿੰਦਾ ਹਾਂ ਉਨੇ ਤੁਹਾਡੇ ਜੀਵਨ ਦੇ ਵਿੱਚ ਆ ਜਾਣਾ ਕਰਕੇ ਬੂਹਾ ਖੁੱਲ ਗਿਆ ਨੇਤਰ ਵੀ ਜਿਹੜੇ ਆ ਅੱਖਾਂ ਵੀ ਜਿਹੜੀਆਂ ਆ ਇਹ ਦੋ ਦਰਵਾਜ਼ੇ ਆ ਮਨ ਤੱਕ ਪਹੁੰਚਦੀਆਂ ਚੀਜ਼ਾਂ ਕਈ ਵਾਰੀ ਤੁਸੀਂ ਅੱਖਾਂ ਨਾਲ ਦੇਖਦੇ ਕਿਸੇ ਚੀਜ਼ ਨੂੰ ਉਹ ਮਨ ਤੱਕ ਪਹੁੰਚ ਜਾਂਦੀ ਆ ਤੁਸੀਂ ਮੂੰਹ ਨਾਲ ਨਹੀਂ ਖਾਦੀ ਹੁੰਦੀ ਉਹ ਤੁਸੀਂ ਬੋਲਦੇ ਵੀ ਨਹੀਂ ਪਰ ਉਹ ਚੀਜ਼ ਨੇਤਰਾਂ ਰਾਹੀਂ ਅੰਦਰ ਚਲੇਗੀ ਕਿਸੇ ਨੂੰ ਗਲਤ ਨਜ਼ਰ ਨਾਲ ਦੇਖ ਲਿਆ ਕਿਸੇ ਨੌਜਵਾਨ ਨੇ ਆਪੋਜ਼ਿਟ ਜੈਂਡਰ ਨੂੰ ਮਤਲਬ ਲੜਕਾ ਆ ਜਾਂ ਲੜਕੀ ਨੂੰ ਗਲਤ ਨਿਗਾ ਨਾਲ ਦੇਖਿਆ ਤਾਂ ਨੇਤਰਾਂ ਨਾਲ ਵਿਵਚਾਰ ਕਰ ਲਿਆ ਕਿਸੇ ਔਰਤ ਨੇ ਮਰਦ ਨੂੰ ਜਾਂ ਮਰਦ ਨੇ ਔਰਤ ਨੂੰ ਗਲਤ ਤਰੀਕੇ ਨਾਲ ਦੇਖਿਆ ਤਾਂ ਨੇਤਰਾਂ ਦੇ ਨਾਲ ਵਿਵਚਾਰ ਕਰ ਲਿਆ ਨੇਤਰਾਂ ਦੀ ਕਾਮਨਾ ਅੱਖਾਂ ਦੇ ਰਾਈ ਟ੍ਰੈਪ ਵਿੱਚ ਫਸਾ ਲੈਂਦਾ ਕਿਸੇ ਦੀ ਸੋਹਣੀ ਚੀਜ਼ ਦੇਖ ਕੇ ਕਿਸੇ ਦਾ ਜਿਆਦਾ ਪੈਸਾ ਦੇ ਕੇ ਉਹ ਲਾਗੇ ਨਹੀਂ ਆ ਨੈਤਰਾਂ ਨੇ ਦੇਖ ਲਿਆ ਪਾਪ ਦੇ ਵਿੱਚ ਪੈ ਗਏ ਕਹਿਣਾ ਚੱਕ ਲੈ ਇਹਨੂੰ ਉਹ ਐਦਾਂ ਜਾਲ ਦੇ ਵਿੱਚ ਫਸਾ ਲੈਂਦਾ ਆ ਨੰਬਰ 3 ਤੇ ਕੀ ਕਰਦਾ ਜੀਵਨ ਦਾ ਅਭਿਮਾਨ ਕਿ ਤੂੰ ਬਹੁਤ ਅਕੜਿਆ ਤੇਰੇ ਤੋਂ ਪੈਸਾ ਬਹੁਤ ਆ ਤੂੰ ਸੋਨਾ ਬਹੁਤ ਆ ਤੇਰੇ ਕੋਲ ਜ਼ੋਰ ਬਹੁਤ ਆ ਤੇਰੇ ਪਿੱਛੇ ਬੰਦੇ ਬਹੁਤ ਆ ਤੇਰੀ ਚਾਲ ਦੀ ਬਹੁਤ ਆ ਤੇਰੇ ਕੋਲੇ ਅਕਲ ਬਹੁਤ ਆ ਤੇਰੀ ਪੜ੍ਹਾਈ ਬਹੁਤ ਆ ਤੇਰੀ ਕੁਰਸੀ ਬਹੁਤ ਉੱਚੇ ਰਤਬੇ ਦੀ ਆ ਉਹਨੇ ਘਮੰਡ ਵਿੱਚ ਲੈ ਆਉਣਾ ਆ ਇਹ ਤਿੰਨੇ ਹੀ ਕਾਮਨਾ ਜਿਹੜੀਆਂ ਆ ਮਨੁੱਖ ਨੂੰ ਪਰਮੇਸ਼ਵਰ ਤੋਂ ਦੂਰ ਕਰ ਦਿੰਦੀਆਂ ਆ ਜਦੋਂ ਇਹਨਾਂ ਤਿੰਨਾਂ ਦੇ ਵਿੱਚ ਇਨਸਾਨ ਫਸਦਾ ਆ ਚਾਹੇ ਉਹ ਸਰੀਰ ਦੀ ਕਾਮਨਾ ਹੋਵੇ ਚਾਹੇ ਉਹ ਨੇਤਰਾਂ ਦੀ ਕਾਮਨਾ ਆ ਜਾਂ ਉਹ ਜੀਵਨ ਦਾ ਅਭਿਮਾਨ ਆ ਇਹਨਾਂ ਤਿੰਨਾਂ ਹੀ ਕਾਮਨਾਵਾਂ ਦੇ ਰਾਹੀਂ ਮਨੁੱਖ ਦੀ ਦੂਰੀ ਪੈ ਜਾਂਦੀ ਆ ਪਰਮੇਸ਼ਵਰ ਦੇ ਨਾਲ ਕਈ ਵਾਰੀ ਤੁਸੀਂ ਸਰੀਰਕ ਤੌਰ ਤੇ ਪਾਪ ਨਹੀਂ ਕਰਦੇ ਕਿਉਂਕਿ ਤੁਸੀਂ ਡਰਦੇ ਆ ਕਿ ਤੁਸੀਂ ਫੜੇ ਨਾ ਜਾਓ ਪਰ ਉਹ ਪਾਪ ਤੁਹਾਡੇ ਮਨ ਵਿੱਚ ਹੁੰਦਾ ਤੁਹਾਡੇ ਖਿਆਲਾਂ ਦੇ ਵਿੱਚ ਹੁੰਦਾ ਤੁਹਾਡੀਆਂ ਸੋਚਾਂ ਦੇ ਵਿੱਚ ਹੁੰਦਾ ਉਹ ਕਿਸੇ ਨੂੰ ਨਹੀਂ ਨਜ਼ਰ ਆ ਰਿਹਾ ਪਰ ਕਿਸੇ ਦਾ ਸਿਰਜਣਹਾਰ ਪਰਮੇਸ਼ਰ ਜੋ ਸਰਵਸ਼ਕਤੀਮਾਨ ਸੈਨਾਵਦਾ ਯਹੋਵਾ ਪਰਮੇਸ਼ਰ ਉਸ ਤੋਂ ਤੁਸੀਂ ਉਹਨੂੰ ਨਹੀਂ ਛੁਪਾ ਸਕਦੇ। ਵਚਨ ਚ ਲਿਖਿਆ ਦਿਲਾਂ ਤੇ ਗੁਰਤਿਆਂ ਨੂੰ ਜਾਣਨ ਵਾਲਾ ਪਰਮੇਸ਼ਰ ਉਹ ਸਾਡੇ ਅੰਦਰ ਕੀ ਚੱਲ ਰਿਹਾ ਹੈ ਕੀ ਕਹਾਣੀਆਂ ਬਣ ਰਹੀਆਂ ਕੀ ਖਿਚੜੀ ਪੱਕ ਰਹੀ ਹੈ ਉਹਨੂੰ ਸਭ ਪਤਾ ਹੈ। ਅਰ ਕਹਿੰਦਾ 다ਊਦ ਕੀ ਕਹਿੰਦਾ ਹੈ ਕਹਿੰਦਾ ਮੈਂ ਤੇਰੀ ਹਜ਼ੂਰੀ ਤੋਂ ਭੱਜ ਕੇ ਕਿੱਥੇ ਜਾਵਾਂ? ਕਹਿੰਦਾ ਤੇਰੇ ਸਾਹਮਣੇ ਤਾਂ ਹਨੇਰੀ ਰਾਤ ਵਿੱਚ ਚਾਨਣ ਦੇ ਦਿਨ ਮੰਗਿਆ ਕਹਿੰਦਾ ਮੈਂ ਹਨੇਰੇ ਵਿੱਚ ਵੀ ਨਹੀਂ ਛੁਪ ਸਕਦਾ ਤੂੰ ਮੈਨੂੰ ਉੱਥੋਂ ਵੀ ਲੱਭ ਲੈਣਾ ਜੇ ਮੈਂ ਹਨੇਰੇ ਵਿੱਚ ਜਾਵਾਂ ਇਸ ਲਈ ਉਹ ਚੀਜ਼ਾਂ ਜਿਹੜੀਆਂ ਸਾਡੇ ਅੰਦਰ ਗੁੱਚੀਆਂ ਹੋਈਆਂ ਚੱਲਦੀਆਂ ਆ ਉਹ ਪਰਮੇਸ਼ਵਰ ਤੋਂ ਛੁੱਪੀਆਂ ਹੋਈਆਂ ਨਹੀਂ ਆਂ ਅਗਰ ਤੁਸੀਂ ਇਹਨਾਂ 'ਚੋਂ ਕਿਸੇ ਵੀ ਕਾਮਨਾ ਦੇ ਵਿੱਚ ਆ ਤਾਂ ਤੁਸੀਂ ਜਾਲ ਦੇ ਵਿੱਚ ਫਸੇ ਹੋਏ ਆਂ ਅਰੇ ਵੈਰੀ ਨੇ ਇੰਨਾ ਜ਼ਬਰਦਸਤ ਜਾਲ ਵਿਛਾਇਆ ਆ ਜਦੋਂ ਤੁਸੀਂ ਬਚਨ ਸੁਣ ਰਹੇ ਹੁੰਨੇ ਆ ਚਾਹੇ ਫੇਸਬੁੱਕ ਤੇ ਹੋਵੇ ਯੂਟਿਊਬ ਤੇ ਇਨਸਟਾ ਤੇ ਜਿੰਨੀਆਂ ਵੀ ਇਹ ਲੱਟਰ ਪੱਟਰ ਸਾਈਟਾਂ ਆ ਇਹਨਾਂ ਦੇ ਉੱਤੇ ਤੁਸੀਂ ਦੇਖਿਓ 5 ਕਿ ਮਿੰਟ ਬਚਨ ਚੱਲਣਾ ਆ ਫੇ ਕੋਈ ਇਹੋ ਜੀ ਮਸ਼ਹੂਰੀ ਆਉਣੀ ਆ ਤੁਹਾਡਾ ਸਾਰਾ ਹੀ ਧਿਆਨ ਪਲਟ ਜਾਣਾ ਜਾਂ ਕਿਸੇ ਚੀਜ਼ ਦੀ ਮਸ਼ਹੂਰੀ ਆਜਣੀ ਲੇਡੀਜ਼ ਤਾਂ ਹੋ ਸਕਦਾ ਬਹੁਤ ਸੋਹਣੀ ਜੁਐਲਰੀ ਦੀ ਸੇਲ ਲੱਗੀ ਹੋਈ ਆਜਵੇਂ ਬਹੁਤ سارے ਕੱਪੜਿਆਂ ਦੀ ਸੇਲ ਲੱਗੀ ਹੋਈ ਆਜਵੇਂ ਉਹਨਾਂ ਦਾ ਵਚਨ ਵੱਲੋਂ ਧਿਆਨ ਹਟ ਜਾਣਾ ਕੀ ਹੋਇਆ ਸਰੀਰ ਦੀ ਕਾਮਨਾ ਦੇ ਵਿੱਚ ਚਲ ਜਾਣਾ ਵਚਨ ਛੱਡ ਕੇ ਉਹਨਾਂ ਨੇ ਕਿਹਾ ਚੱਲ ਪਹਿਲਾਂ Amazon ਕਲਿੱਕ ਕਰ ਲੈਨੇ ਆ ਪਹਿਲਾਂ ਫਲਾਨੀ ਸਾਈਟ ਤੇ ਚਲੇ ਜਾਨੇ ਸੇਲ ਚੱਲਦੀ ਆ ਕੀ ਹੋਇਆ ਉਹ ਕਾਮਯਾਬ ਹੋ ਗਿਆ ਉਹਨੇ ਤੁਹਾਨੂੰ ਵਚਨ ਤੋਂ ਡਿਸਟਰੈਕਟ ਕਰ ਲਿਆ ਇਦਾਂ ਹੀ ਤੁਹਾਡੇ ਨਾਲ ਹੋਰ ਕਿਸੇ ਤਰੀਕੇ ਨਾਲ ਹੋ ਸਕਦਾ ਆ ਸਿਰਫ ਲੇਡੀਜ਼ ਨਾਲ ਨਹੀਂ ਜੁਆਇੰਟਸ ਤੇ ਨਾਲ ਬੱਚਿਆਂ ਦੇ ਨਾਲ ਕਿ ਤੁਸੀਂ ਵਚਨ ਸੁਣ ਰਹੇ ਹੋ ਤੁਸੀਂ ਭਜਨ ਸੁਣ ਰਹੇ ਆ ਪਰਮੇਸ਼ਵਰ ਦੀ ਆਰਾਧਨਾ ਸੁਣ ਰਹੇ ਆ ਤੁਸੀਂ ਤਾਂ ਅਚਨਚੇ ਕੋਈ ਬਹੁਤ ਖਰਾਬ ਐਂਟਰਟੇਨਮੈਂਟ ਆ ਜਾਂਦੀ ਤੁਹਾਡੀ ਸੋਚ ਇੱਕਦਮ ਡਿਸਟਰੈਕਟ ਹੋ ਜਾਂਦੀ ਆ ਬਦਲ ਜਾਂਦੀ ਖਰਾਬ ਹੋ ਜਾਂਦੀ ਆ ਤਾਂ ਉਹਨੇ ਇੱਕ ਜਾਲ ਵਿਛਾਇਆ ਆ ਤੁਸੀਂ ਪ੍ਰਾਪਨਾ ਕਰ ਰਹੇ ਆ ਪਰਮੇਸ਼ਵਰ ਦੇ ਕਿਸੇ ਜਾਣ ਦੇ ਨਾਲ ਆਨਲਾਈਨ ਅਚਨਚੇਤ ਵਿੱਚ ਇੱਥੇ ਕੋਈ ਇਹੋ ਜਿਹੀਆਂ ਐਡਵਰਟਾਈਜ਼ਮੈਂਟਸ ਚੱਲਣ ਲੱਗ ਜਾਂਦੀਆਂ ਕਿ ਸਾਰਾ ਸਿਸਟਮ ਖਰਾਬ ਹੋ ਜਾਂਦਾ ਤੁਸੀਂ ਕੋਈ ਆਪਣਾ ਬਿਜ਼ਨਸ ਦਾ ਕੰਮ ਕਰ ਰਹੇ ਆ ਤਾਂ ਲਾਈਟ ਤੇ ਪੌਪ ਸਾਈਟ ਤੇ ਪੌਪ ਅਪ ਹੋ ਰਹੀਆਂ ਆ ਚੀਜ਼ਾਂ ਕਿ ਤੁਹਾਡੇ ਲੱਗੇ ਜੀ ਇੱਥੇ ਨੇੜੇ ਹੀ ਜਿਹੜਾ ਆ ਤੁਸੀਂ ਫਰੈਂਡ ਬਣਾ ਸਕਦੇ ਆ ਇੱਥੇ ਲੱਗੇ ਜਿਹੜਾ ਇਹ ਵਿਚਾਰ ਦਾ ਅੱਡਾ ਬੜਿਆਂ ਹੋਇਆ ਤੁਸੀਂ ਉੱਥੇ ਜਾ ਸਕਦੇ ਆਂ ਅਗਰ ਤੁਸੀਂ ਇਕੱਲੇ ਫੀਲ ਕਰਦੇ ਆਂ ਤੁਸੀਂ ਫੋਨ ਤੇ ਗੱਲ ਕਰ ਸਕਦੇ ਆਂ ਫ੍ਰੀ ਫਰੈਂਡ ਬਣਾਉਣ ਦੇ ਲਈ ਇੰਨੇ ਨੰਬਰ ਤੇ ਕਾਲ ਕਰੋ ਉਹਨੇ ਪਹਿਲਾਂ ਹੀ ਸੈਡਨੈਸ ਤੁਹਾਡੇ ਅੰਦਰ ਪਾਈ ਹੁੰਦੀ ਆ ਤੁਹਾਨੂੰ ਲੱਗਦਾ ਮੇਰੇ ਪਰਿਵਾਰ ਵਾਲੇ ਤਾਂ ਮੈਨੂੰ ਸਮਝਦੇ ਨਹੀਂ ਇਹ ਮੇਰੀਆਂ ਸੋਚਾਂ ਨੂੰ ਨਹੀਂ ਅੰਡਰਸਟੈਂਡ ਕਰ ਰਹੇ ਇਹ ਮੇਰੇ ਦਿਲ ਦੀ ਗੱਲ ਨਹੀਂ ਸਮਝਣ ਦੀ ਕੋਸ਼ਿਸ਼ ਕਰਦੇ ਸ਼ਾਇਦ ਕੋਈ ਆਪਰਾ ਹੀ ਸਮਝ ਲੂਗਾ ਕੀ ਹੁੰਦਾ ਤੁਸੀਂ ਉਸ ਨੰਬਰ ਨੂੰ ਡਾਇਲ ਕਰਦੇ ਹੋ ਫੇ ਤੁਹਾਡੇ ਨਾਲ ਉੱਥੇ ਜਿੱਦਾ ਬਾਈਬਲ ਦੇ ਵਿੱਚ ਲਿਖਿਆ ਕਹਿੰਦਾ ਤੂੰ ਉਪਰੀ ਦੀ ਮੈਨੂੰ ਆਪਣਾ ਬਲ ਨਾ ਦੇ ਜਿਹੜੀ ਲੱਲੋ ਪੱਤੇ ਦੀਆਂ ਗੱਲਾਂ ਕਰਦੀ ਆ ਕਹਾਤਾਂ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਇਦਾਂ ਹੀ ਫੇ ਉਹ ਤੁਹਾਡੇ ਨਾਲ ਜਦੋਂ ਗਲਤ ਮਲਤ ਗੱਲਾਂ ਕਰਦੇ ਆ ਤੁਹਾਨੂੰ ਝਾਲ ਚ ਫਸਾਉਣ ਵਾਲੀਆਂ ਗੱਲਾਂ ਕਰਦੇ ਕਿਉਂਕਿ ਉਹ ਵੈਰੀ ਦੇ ਏਜੰਟਸ ਆ ਇਜ਼ੀਲੀ ਮਨੁੱਖ Trap ਦੇ ਵਿੱਚ ਆ ਜਾਂਦਾ ਹੈ। ਬਹੁਤ ਸੇਤੀ ਉਹਨਾਂ ਚੀਜ਼ਾਂ ਦੇ ਵਿੱਚ ਉਹ ਫਸ ਜਾਂਦਾ ਹੈ। ਫਿਰ ਉਹ ਹੌਲੀ-ਹੌਲੀ ਫੋਨ ਤੋਂ ਟਾਈਮ ਸੈੱਟ ਹੋਣ ਲੱਗ ਜਾਂਦੇ ਆ ਤੇ ਸਾਰਾ ਸਿਸਟਮ ਹੀ ਖਰਾਬ ਹੋ ਜਾਂਦਾ ਹੈ। ਸੋ ਇਸ ਤਰੀਕੇ ਦੇ ਨਾਲ ਵੈਰੀ ਨੇ ਜਾਲ ਵਿਛਾਏ ਆ। ਆਪਾਂ ਸੁਚੇਤ ਰਹਿਣਾ ਆ। ਆਪਾਂ ਜੋ ਕੰਮ ਕਰ ਰਹੇ ਆ ਜਿਹੜੇ ਜੇ ਖੱਬੇ ਨਹੀਂ ਵੇਖਣਾ ਕੀ ਕਹਿੰਦਾ ਹੈ ਮੇਰੇ ਪੁੱਤ ਨੱਕ ਦੀ ਸਿਹਤ ਨੂੰ ਦੇਖ ਕਿਉਂ ਕਹਿੰਦਾ ਨੱਕ ਦੀ ਸਿਹਤ ਨੂੰ ਦੇਖ ਜੋ ਲੱਗੇ ਪੌਪ ਅਪ ਹੋ ਰਿਹਾ ਹੈ ਤੂੰ ਆਪਣਾ ਧਿਆਨ ਉਧਰ ਨੂੰ ਨਹੀਂ ਲੈ ਕੇ ਜਾਣਾ ਜੋ ਐਡਵਰਟਾਈਜ਼ਮੈਂਟ ਆ ਰਹੀ ਹੈ ਤੂੰ ਆਪਣਾ ਖਿਆਲ ਉਹਨਾਂ ਮਸ਼ਹੂਰੀਆਂ 'ਚ ਨਹੀਂ ਲੈ ਕੇ ਜਾਣਾ ਤੂੰ ਆਪਣਾ ਖਿਆਲ ਉਸੇ ਕੰਮ 'ਚ ਰੱਖਣਾ ਜਿਹੜੇ ਕੰਮ ਨੂੰ ਤੈਂ ਪਵਿੱਤਰਤਾਈ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ 'ਚ ਸ਼ੁਰੂ ਕੀਤਾ ਹੈ ਬਹੁਤ ਚੀਜ਼ਾਂ ਸੰਸਾਰ 'ਚ ਹੋ ਰਹੀਆਂ ਆ ਜਿਨ੍ਹਾਂ ਤੋਂ ਆਪਾਂ ਨੂੰ ਸੁਚੇਤ ਹੋਣ ਦੀ ਜ਼ਰੂਰਤ ਵਰਕ ਫਰਮ ਹੋਮ ਦੀਆਂ ਬਹੁਤ ਆਪਸ਼ਨਸ ਆਉਂਦੀਆਂ ਆ ਜਿਨ੍ਹਾਂ ਦੇ ਵਿੱਚ ਮੈਕਸਿਮਮ ਆਪਸ਼ਨਸ ਜਿਹੜੀਆਂ ਆ ਉਹ ਤੁਹਾਨੂੰ ਪਾਪ ਵਿੱਚ ਲੈ ਕੇ ਜਾਣ ਦੇ ਲਈ ਆ ਮੈਕਸਿਮਮ ਆਪਸ਼ਨਸ ਤੁਸੀਂ ਜੀ ਫੋਨ 'ਤੇ ਗੱਲਾਂ ਹੀ ਕਰਨੀਆਂ ਆ ਬਸ ਤੁਹਾਨੂੰ ਮਹੀਨੇ ਦਾ 20000 ਤੁਹਾਨੂੰ ਇੱਕ ਕਾਲ ਸੁਣਨ ਦੇ 900 ਰੁਪਏ ਬੰਦਾ ਸੋਚਦਾ ਨਾ ਮੈਂ ਧੁੱਪੇ ਜਾ ਕੇ ਟੋਕਰ ਚੱਕਣਾ ਨਾ ਮੈਨੂੰ ਕੋਈ ਨਵੇਂ ਕੱਪੜੇ ਪਾ ਕੇ ਰੋਜ਼ ਤਿਆਰੀ ਕਰਕੇ ਜਾਣ ਦੀ ਲੋੜ ਨਾ ਮੇਰਾ ਪੈਟਰੋਲ ਲੱਗਣਾ ਨਾ ਡੀਜ਼ਲ ਲੱਗਣਾ ਘਰੇ ਬੈਠੇ ਬਸ ਗੱਲਾਂ ਹੀ ਕਰਨੀਆਂ ਨਾਲੇ ਨਿਆਣੇ ਸੰਭਾਂਗੇ ਘਰ ਦਾ ਕੰਮ ਕਰਾਂਗੇ ਫੋਨ ਤੇ ਗੱਲਾਂ ਹੀ ਕਰਨੀਆਂ ਉਹਨੇ ਤੁਹਾਨੂੰ 20000 ਦੇ ਵਿੱਚ ਨਰਕ ਨੂੰ ਲੈ ਜਾਣਾ ਹੈ ਨਾਲੇ ਹਰ ਮਹੀਨੇ ਤੁਹਾਨੂੰ 20000 ਰੁਪਇਆ ਦੇਣਾ ਹੋ ਸਕਦਾ 50 ਦੇਵੇ ਨਾਲੇ ਨਰਕ ਨੂੰ ਲੈ ਜਾਣਾ ਹੈ ਇਦਾਂ ਹੀ ਸਲੂਨਾਂ ਦੀਆਂ ਜੌਬਸ ਦੀਆਂ ਬੜੀਆਂ ਮਸ਼ਹੂਰੀਆਂ ਦਿੱਤੀਆਂ ਜਾਂਦੀਆਂ ਆ। ਮੈਕਸਿਮਮ ਸਲੂਨਸ ਦੇ ਵਿੱਚ ਪਾਪ ਹੋ ਰਿਹਾ ਏ। ਨਿਆਣੇ ਇੱਥੋਂ ਜਾਂਦੇ ਵਿਦੇਸ਼ ਦੇ ਵਿੱਚ ਜੀ ਸਾਨੂੰ ਪਾਰਲਰ ਦੀ ਜੌਬ ਮਿਲ ਗਈ। ਇਹੋ ਜੇ ਕੰਮ ਉਹਨਾਂ ਤੋਂ ਕਰਵਾਏ ਜਾਂਦੇ, ਵਿਚਾਰੇ ਸ਼ਰਮਿੰਦੇ ਹੋਏ ਆਪਣੇ ਮਾਪਿਆਂ ਨੂੰ ਦੱਸਦੇ ਵੀ ਨਹੀਂ ਵੀ ਅਸੀਂ ਕਰਦੇ ਕੀ ਆ। ਉਹਨਾਂ ਦੇ ਕੋਲੇ ਅੱਖਰ ਹੀ ਨਹੀਂ ਰਹਿੰਦੇ। ਕਿਹੜੇ ਅੱਖਰਾਂ ਦੇ ਨਾਲ ਉਹ ਦੱਸਣ ਵੀ ਕਿਹੜੀ ਦਲਦਲ ਦੇ ਵਿੱਚ ਅਸੀਂ ਫਸ ਗਏ ਆ। ਇਹ ਸਬਟ੍ਰੈਪ ਕੀ ਹੋਇਆ ਅੱਖਾਂ ਨੂੰ ਦੇਖਣ ਨੂੰ ਸੋਹਣਾ ਲੱਗਾ ਜਦੋਂ ਅਦਨ ਬਾਟਿਕਾ ਦੇ ਵਿੱਚ ਸ਼ੈਦਾਨ ਆਇਆ ਬੀਬੀ ਹਵਾ ਦੇ ਕੋਲ ਤਾਂ ਹਵਾ ਨੇ ਉਹ ਪਹਿਲਾਂ ਵੀ ਦੇਖਿਆ ਸੀ ਉਹ ਰੁੱਖ ਦੀ ਪਹਿਚਾਣ ਉਹਨੂੰ ਸੀਗੀ ਇਦਾਂ ਨਹੀਂ ਕਿ ਉਹਨੂੰ ਪਹਿਚਾਣ ਹੀ ਨਹੀਂ ਸੀ ਉਹਨੂੰ ਪਹਿਚਾਣ ਸੀ ਪਰ ਜੇ ਇਸ ਤਰੀਕੇ ਦੇ ਨਾਲ ਉਸ ਦਿਨ ਸ਼ੈਤਾਨ ਨੇ ਉਹਨੂੰ ਦਿਖਾਇਆ ਉਸ ਤਰੀਕੇ ਨਾਲ ਅੱਗੇ ਕਦੀ ਨਹੀਂ ਸੀ ਦੇਖਿਆ ਜਦੋਂ ਉਸ ਵੇਲੇ ਉਹਨੇ ਕਿਹਾ ਕਿ ਇਹ ਜਿਹੜਾ ਫਾਲਿਆ ਤੇ ਉਹਨੇ ਵੇਖਿਆ ਨਹੀਂ ਉਹਨੇ ਤੱਕਿਆ ਤੇ ਵਚਨ ਚ ਕੀ ਲਿਖਿਆ ਉਹਨੇ ਕਿਹਾ ਤਾਂ ਦੇਖਣ ਨੂੰ ਵੀ ਬਹੁਤ ਸੋਹਣਾ ਹੈ ਤਾਂ ਅੱਖਾਂ ਦੇ ਵਿੱਚ ਕਾਮਨਾ ਆ ਗਈ ਕਿ ਤਾਂ ਬਹੁਤ ਇਹ ਮੈਨੂੰ ਖਾਣਾ ਚਾਹੀਦਾ ਆ ਸਰੀਰ ਦੀ ਕਾਮਨਾ ਆ ਗਈ ਕਿ ਸਰੀਰ ਨੂੰ ਇਹਨੇ ਨੁਕਸਾਨ ਨਹੀਂ ਕਰਨਾ ਅਭਿਮਾਨ ਦੀ ਕਾਮਨਾ ਆ ਗਈ ਕਿ ਜੇ ਮੈਂ ਖਾ ਲਵਾਂ ਤਾਂ ਮੇਰੇ ਬੁੱਧ ਵੀ ਖੁੱਲ ਜਾਣੀ ਆ ਤੇ ਮੈਂ ਤਾਂ ਪਰਮੇਸ਼ਵਰ ਵਰਗੀ ਹੋ ਜਾਣਾ ਉਹ ਤੁਹਾਨੂੰ ਇਦਾਂ ਹੀ ਚੀਜ਼ਾਂ ਦਿਖਾਉਂਦੇ ਆ ਤੂੰ 30000 ਰੁਪਇਆ ਲਾ ਕੇ ਜਾਣਾ ਮਹੀਨੇ ਦਾ 50000 ਤੈਨੂੰ ਕਮਾਉਣ ਨੂੰ ਮਿਲੀ ਜਾਣਾ ਨਾਲੇ ਲੋਕਾਂ ਨੇ ਕਹਿਣਾ ਬਾਹਰ ਗਏ ਆ ਤੂੰ ਸਾਲ 'ਚ ਪੂਰੇ ਕਰ ਲੈਣੇ ਤੂੰ ਮਹੀਨੇ 'ਚ ਪੂਰੇ ਕਰ ਲੈਣੇ ਤੈਨੂੰ 2 ਸਾਲ ਲੱਗਣੇ ਬਸ ਲਾਉਣ ਨੂੰ ਉਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਕਰਕੇ ਵਿਖਾਉਣੀਆਂ ਪਤਾ ਤੇ ਉਦੋਂ ਲੱਗਣਾ ਜਦੋਂ ਬੰਦਾ ਫਸ ਜਾਂਦਾ ਤੇ ਫਿਰ ਨਿਕਲ ਨਹੀਂ ਹੁੰਦਾ ਇਹ ਹੀ ਤਿੰਨੇ ਚੀਜ਼ਾਂ ਤੁਸੀਂ ਘਰੇ ਜਾ ਕੇ ਰਿਪੀਟ ਜ਼ਰੂਰ ਸੁਣਿਓ ਇਸ ਸਰਮੈਨ ਨੂੰ ਤੇ ਪੜਿਓ ਜ਼ਰੂਰ ਇਹ ਹੀ ਤਿੰਨ ਚੀਜ਼ਾਂ ਦੇ ਨਾਲ ਵੈਰੀ ਇਨਸਾਨ ਨੂੰ ਫਸਾਉਂਦਾ ਆ ਆਪਣੇ ਜਾਲ ਦੇ ਵਿੱਚ ਕਿਹੜੀਆਂ ਤਿੰਨ ਚੀਜ਼ਾਂ ਸਰੀਰ ਦੀ ਕਾਮਨਾ ਨੇਤਰਾਂ ਦੀ ਕਾਮਨਾ ਜੀਵਨ ਦਾ ਅਭਿਮਾਨ ਸਿਰਫ ਆਦਮ ਤੇ ਹਵਾ ਦੇ ਕੋਲ ਹੀ ਨਹੀਂ ਜੇਪਾ ਆਦਮ ਤੇ ਹਵਾ ਦੀ ਗੱਲ ਕਰੀਏ ਤਾਂ ਬੀਬੀ ਹਵਾ ਉਸ ਫਲ ਨੂੰ ਲੈ ਕੇ ਕਰਕੇ ਉਹ ਬਹੁਤ ਪਿਆਰ ਸੀ ਉਹਦਾ ਆਦਮ ਦੇ ਨਾਲ ਉਹ ਆਦਮ ਦੇ ਕੋਲ ਵੀ ਗਈ ਉਹਨਾਂ ਨਾਲ ਵੀ ਉਹਨੇ ਸ਼ੇਅਰ ਕੀਤਾ ਅਰ ਉਸੇ ਪਿਆਰ ਦਾ ਕਰਕੇ ਆਦਮ ਨੇ ਵੀ ਖਾਧਾ ਉਹ ਫਲ ਕੀ ਹੋਇਆ ਗਲਤੀ ਕਰ ਲਈ ਅਣਅਗਿਆਕਾਰੀ ਕਰ ਲਈ ਤੇ ਅਣਅਗਿਆਕਾਰੀ ਨੇ ਕੀ ਕੀਤਾ ਨੰਗੇ ਕਰਦੇ ਉਦੋਂ ਪਹਿਲਾਂ ਵੀ ਉਹਨਾਂ ਨੇ ਕੱਪੜੇ ਨਹੀਂ ਸੀ ਪਾਏ ਪਰ ਪਰਮੇਸ਼ਵਰ ਦੇ ਜ਼ਲਾਲ ਦੇ ਵਿੱਚ ਟਕੇ ਹੋਏ ਸੀਗੇ ਅੱਜ ਵੀ ਜਦੋਂ ਇਨਸਾਨ ਗਲਤੀ ਕਰਦਾ ਆ ਗੁਨਾਹ ਕਰਦਾ ਆ ਉਹ ਨੰਗਾ ਹੋ ਜਾਂਦਾ ਆ ਇਨਸਾਨ ਨੂੰ ਸ਼ਰਮਿੰਦਿਆਂ ਕਰਦਾ ਆ ਮੂਰਖ ਬਣਾਉਂਦਾ ਆ ਜਲੂਸ ਕੱਢ ਦਿੰਦਾ ਆ ਤੁਸੀਂ ਦੇਖਿਓ ਕਈ ਵਾਰੀ ਇੰਨਾ ਉੱਤੇ ਦਾ ਬੰਦਾ ਹੁੰਦਾ ਆ ਚੰਗਾ ਪੜਿਆ ਲਿਖਿਆ ਹੁੰਦਾ ਉਹਦੇ ਕਲਮ 'ਚ ਚੰਗੀ ਤਾਕਤ ਹੁੰਦੀ ਆ ਉਹਦੇ ਕੋਲੇ ਧਨ ਬਥੇਰਾ ਉਹਦੇ ਪਿੱਛੇ ਜਨਤਾ ਬਥੇਰੀ ਪਰ ਪਾਪ ਉਸ ਬੰਦੇ ਨੂੰ ਮਿੱਟੀ 'ਚ ਮਿਲਾ ਦਿੰਦਾ ਆ ਫਿਰ ਉਹਦਾ ਧਨ ਵੀ ਉਹਦੀ ਇੱਜ਼ਤ ਨਹੀਂ ਬਣਾ ਸਕਦਾ ਉਹਦਾ ਰੁਤਬਾ ਵੀ ਉਹਦੀ ਇੱਜ਼ਤ ਨਹੀਂ ਸਵਾਰ ਸਕਦਾ ਉਹਦੀ ਕਲਮ ਵੀ ਉਹਦਾ ਰੁਤਬਾ ਨਹੀਂ ਸਵਾਰ ਸਕਦੀ ਤੇ ਨਾਲ ਸਲੂਟ ਮਾਰਨ ਵਾਲੇ ਬੰਦੇ ਵੀ ਉਹਦਾ ਰੁਤਬਾ ਉਸ ਥਾਂ ਤੇ ਕਾਇਮ ਨਹੀਂ ਕਰ ਸਕਦੇ ਜਿੰਨਾ ਰੁਤਬਾ ਉਹਦਾ ਵਧੀਆ ਸੀ ਪਾਪ ਤੋਂ ਬਿਨਾ